ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਖਾਸ programme Hamdard health talk show, ਜਿਸ ਦੇ ਵਿੱਚ ਹੈਲਥ ਦੇ ਸੰਬੰਧੀ ਜਾਣਕਾਰੀ ਦਿੱਤੀ ਜਾਂਦੀ ਹੈ, ਅਲੱਗ-ਅਲੱਗ ਟੌਪਿਕਸ ਦੇ ਉੱਤੇ ਗੱਲਬਾਤ ਕੀਤੀ ਜਾਂਦੀ ਹੈ ਇਸ ਪ੍ਰੋਗਰਾਮ ਦੇ ਵਿੱਚ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵੀ ਪੇਟ ਦੇ ਰੋਗਾਂ ਤੋਂ ਹੀ ਜੋ ਇੱਕ ਬਿਮਾਰੀ ਸ਼ੁਰੂ ਹੁੰਦੀ ਹੈ ਬਵਾਸੀਰ ਦੀ, ਉਸ ਨੂੰ ਲੈ ਕੇ ਤੁਹਾਡੇ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਸਾਂਝੀ ਕਰਾਂਗੇ, ਕਾਰਨ ਪੁੱਛਾਂਗੇ ਤੇ ਟ੍ਰੀਟਮੈਂਟ ਉਸ ਤਰ੍ਹਾਂ ਕਿਸ ਤਰ੍ਹਾਂ ਦੇ ਨਾਲ ਕੀਤਾ ਜਾ ਸਕਦਾ ਹੈ। ਤੇ ਜੇਕਰ ਤੁਸੀਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਕਿਸੇ ਵੀ ਬਿਮਾਰੀ ਸੰਬੰਧੀ ਤੇ ਆਯੁਰਵੇਦ ਢੰਗ ਨਾਲ ਉਸ ਦਾ ਇਲਾਜ ਕਰਵਾਉਣਾ ਹੋਵੇ ਤਾਂ ਜ਼ਰੂਰ ਕਾਲ ਕਰਕੇ ਆਪਣਾ ਕੋਈ ਵੀ ਸਵਾਲ ਸਾਨੂੰ ਪੁੱਛ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਆ ਰਿਹਾ ਹੈ six four seven three six six seven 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 seven। ਤੇ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਮੇਰੇ ਨਾਲ ਅੱਜ ਬ੍ਰੈਂਪਟਨ ਤੋਂ ਹੀ ਸਕਾਈਪ ਦੇ ਉੱਪਰ ਜੁੜ ਚੁੱਕੇ ਨੇ ਡਾਕਟਰ ਸਰਬਜੀਤ ਕੰਬੋਜ ਜੀ ਬਾਇਓਵੇ ਕਲੀਨਿਕ ਤੋਂ, ਜੋ ਤੁਹਾਡੇ ਸਵਾਲਾਂ ਦੇ ਜਵਾਬ ਦੇਣਗੇ ਤੇ ਪ੍ਰੋਗਰਾਮ ਦੇ ਵਿੱਚ ਪਾਇਲਸ ਦੀ ਪ੍ਰੋਬਲਮ ਨੂੰ ਲੈ ਕੇ ਜਾਣਕਾਰੀ ਸਾਂਝੀ ਕਰਨਗੇ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਗੁਰਜੀਤ ਔਰ ਆਪ ਜੀ ਨੂੰ ਸਰੋਤਿਆਂ ਨੂੰ ਸਭ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ, ਤੇ ਡਾਕਟਰ ਸਾਹਿਬ, ਅੱਜ ਜਿਹੜਾ ਤੁਸੀਂ ਟੌਪਿਕ ਲੈ ਕੇ ਆਏ ਹੋ ਪਾਇਲਸ ਦੀ ਪ੍ਰੋਬਲਮ, ਇਹ ਵੀ ਪੇਟ ਦੇ ਰੋਗਾਂ ਨਾਲ ਹੀ ਇੱਕ ਤਰ੍ਹਾਂ ਦੇ ਨਾਲ ਸੰਬੰਧਿਤ ਕਹਿ ਸਕਦੇ ਹਾਂ। ਤੇ ਜਿਹੜੀ ਇਹ ਪ੍ਰੋਬਲਮ ਹੁੰਦੀ ਹੈ ਬਵਾਸੀਰ ਦੀ, ਇਹਦੀ ਸ਼ੁਰੂਆਤ ਕਿਉਂ ਹੁੰਦੀ ਹੈ ਇੱਕ ਪਰਸਨ ਨੂੰ?
ਗੁਰਜੀਤ, ਇਦਾਂ ਹੈ ਗੁਰਜੀਤ ਕਿ ਇਹ ਇਕੱਲੀ ਇੱਕ ਸਮੱਸਿਆ ਨਹੀਂ, ਜੋ ਬਵਾਸੀਰ ਦੀ ਆਪਾਂ ਗੱਲ ਕਰਦੇ ਹਾਂ, ਜੇ ਤਿੰਨ ਚਾਰ ਚੀਜ਼ਾਂ ਜੁੜ ਜਾਂਦੀਆਂ ਔਰ ਲੋਕ ਕਈ ਵਾਰ ਸਮਝਦੇ ਖਰੇ ਹੈ ਕਰੇ ਹੈ। ਇਹਦੇ ਚ ਇੱਕ ਤਾਂ ਹੁੰਦੀ ਹੈ ਬਵਾਸੀਰ, ਇੱਕ ਹੁੰਦਾ ਹੈ ਇਹਦੇ ਚ ਫਿਸ਼ਰਸ, ਇੱਕ ਇਹਦੇ ਚ ਹੁੰਦੇ ਨੇ ਹੈਮੋਰਾਇਡਸ, ਇੱਕ ਹੁੰਦੇ ਨੇ ਇਹਦੇ ਚ ਫਿਸਟੂਲਾ ਔਰ ਇੱਕ ਹੁੰਦੀ ਬਿਮਾਰੀ ਚ ਹੁੰਦੀ ਉਹਨੂੰ ਕਹਿੰਦੇ ਅਲਸਰੇਟਿਵ ਕੋਲਾਈਟਿਸ। ਇਹ ਸਾਰੇ ਤਾਨਾ ਬਾਨਾ ਜੁੜਿਆ ਹੋਇਆ। ਆਪਾਂ ਕੱਲੇ ਕੱਲੇ ਬਾਰੇ ਗੱਲ ਕਰਾਂਗੇ ਵੀ ਕੱਲਾ ਕੱਲਾ ਕੀ ਹੈ ਕੀ ਹੈ।
ਜੀ।
ਦੇਖੋ, ਅੱਜ ਕੱਲ ਦਾ ਜੋ ਸਮਾਂ ਚੱਲ ਰਿਹਾ ਹੈ, ਬਵਾਸੀਰ ਪਹਿਲਾਂ ਵੀ ਲੋਕਾਂ ਨੂੰ ਹੁੰਦੀ ਸੀਗੀ, ਪਰ ਹੁਣ ਇਹਦੀ ਤਾਦਾਦ ਬਹੁਤ ਵੱਧ ਗਈ ਹੈ। ਬੇਸਿਕਲੀ ਇਹ ਵੱਡੀ ਆਂਤ ਦਾ ਬਾਹਰਲੇ ਹਿੱਸੇ ਦਾ ਰੋਗ ਹੈ, ਜਿੱਥੋਂ ਸਾਡਾ ਮਲ ਦਵਾਰ ਹੈ, ਜਿੱਥੋਂ ਦੇਖੋ ਇੱਥੋਂ ਅਸੀਂ ਫੂਡ ਪਾਣੇ, ਥੱਲੇ ਅਸੀਂ ਕੱਢ ਦਿੰਦੇ ਹਾਂ। ਹੁਣ ਜਿਹੜਾ ਮਲ ਦਵਾਰ ਹੈ, ਐਨਸ ਦਾ ਪਾਰਟ ਹੈਗਾ, ਜਿਹੜਾ ਐਨਲ ਦਾ ਏਰੀਆ ਹੈ, ਇਹ ਉੱਥੋਂ ਦਾ ਰੋਗ ਹੈਗਾ। ਜਦੋਂ ਸਟੂਲ ਹਾਰਡ ਹੁੰਦਾ ਹੈ, ਪਿੱਛੋਂ ਹਾਰਡ ਆਉਂਦਾ ਹੈ, ਪੋਟੀ ਹਾਰਡ ਆਉਂਦੀ ਹੈ ਔਰ ਬਾਰ-ਬਾਰ ਉੱਥੋਂ ਦੀ ਲੰਘਦੀ ਹੈ ਔਰ ਉੱਥੋਂ ਦਾ ਜਿਹੜਾ ਹਿੱਸਾ ਹੈ ਉਹ ਰਗੜ ਖਾਨ ਕਰਕੇ ਉੱਥੋਂ ਦੀ ਮਾਸ ਕੁਝ ਬਾਹਰ ਆਉਣਾ ਸ਼ੁਰੂ ਹੋ ਜਾਂਦਾ ਹੈ।
ਹੂੰ
ਇਕੱਲਾ ਇਹ ਨਹੀਂ ਕਿ ਪੋਟੀ ਸਖਤ ਹੈਗੀ ਆ ਜਾਂ ਸਟੂਲ ਸਖਤ ਤਾਂ ਹੁੰਦਾ, ਕਈ ਲੋਕ ਜ਼ੋਰ ਲਾ ਕੇ ਪੋਟੀ ਕਰਨ ਦੀ ਕੋਸ਼ਿਸ਼ ਕਰਦੇ ਆ।
ਬੜਾ ਜ਼ੋਰ ਲਾਉਂਦੇ ਆ, ਉਹਨਾਂ ਨੂੰ ਸਟੂਲ ਪਾਸ ਨਹੀਂ ਹੁੰਦਾ, ਉਹ ਜ਼ੋਰ ਲਗਾਉਂਦੇ ਆ। ਜਾਂ ਫਿਰ ਕਈ ਲੋਕ ਕਈ ਕਈ ਘੰਟੇ ਬੈਠੇ ਰਹਿੰਦੇ ਆ, ਮੈਂ ਦੇਖਿਆ ਸਟੂਲ ਦੇ ਉੱਪਰ, ਕਮੋਡ ਦੇ ਉੱਪਰ ਲੋਕੀ ਵੀਹ ਵੀਹ ਪੱਚੀ ਪੱਚੀ ਮਿੰਟ, ਅੱਧਾ ਅੱਧਾ ਘੰਟਾ ਬੈਠੇ ਰਹਿੰਦੇ ਹੈਗੇ ਆ। ਜਾਂ ਫਿਰ ਆਦਤਨ ਅੱਜ ਕੱਲ੍ਹ ਸੈੱਲਫੋਨ ਲੈ ਕੇ ਬੈਠੇ ਰਹਿੰਦੇ ਹੈਗੇ ਆ।
ਹੂੰ
ਠੀਕ ਹੈ ਨਾ? ਉਹਦੇ ਨਾਲ ਲਗਾਤਾਰ ਥੱਲੇ ਪ੍ਰੈਸ਼ਰ ਪੈਣ ਕਰਕੇ, ਲਗਾਤਾਰ ਜ਼ੋਰ ਪੈਣ ਕਰਕੇ ਥੱਲੇ ਦੀ ਕੁਝ ਹਿੱਸਾ ਬਾਹਰ ਆਉਣ ਲੱਗ ਪੈਂਦਾ। ਕਈਆਂ ਦਾ ਹਿੱਸਾ ਵੈਸੇ ਹੀ ਬਾਹਰ ਆ ਜਾਂਦਾ, ਉਹਨਾਂ ਨੂੰ ਹੱਥ ਨਾਲ ਅੰਦਰ ਕਰਨਾ ਪੈਂਦਾ। ਤੋ ਇਹ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਹੈ ਅੱਜ ਦੀ ਡੇਟ 'ਚ। ਸੋ ਜਦੋਂ ਜਿਹੜਾ ਮਾਸ ਦਾ ਉਹਦਾ ਪੀਸ ਜਿਹਾ ਬਾਹਰ ਆ ਜਾਏ ਔਰ ਉੱਤੇ ਕੱਟ ਲੱਗੇ, ਅਸੀਂ ਉਹਨੂੰ ਕਹਿੰਦੇ ਖੂਨੀ ਬਵਾਸੀਰ, ਯਾਨੀ ਖੂਨ ਆਉਣਾ ਸ਼ੁਰੂ ਹੋ ਗਿਆ ਉੱਤੋਂ ਦੀ।
ਹੂੰ
ਜੇ ਕੱਟ ਨਾ ਲੱਗੇ, ਅਸੀਂ ਉਹਨੂੰ ਕਹਿੰਦੇ ਬਾਦੀ ਬਵਾਸੀਰ ਹੋ ਗਈ ਜੀ। ਬਵਾਸੀਰ ਹੈ ਤਾਂ ਬਵਾਸੀਰ ਹੈ, ਬਾਦੀ ਮੀਨਸ ਜਿਹ 'ਚ ਖੂਨ ਨਹੀਂ ਹੈ, ਕੱਟ ਲੱਗਣ ਨਾਲ ਉਹ 'ਚ ਖੂਨ ਆ ਗਿਆ। ਇੱਕ ਤਾਂ ਇਹ ਹੋ ਗਿਆ। ਦੂਸਰਾ, ਕਈ ਵਾਰ ਉੱਥੇ ਮੋਹਕੇ ਹੋ ਜਾਂਦੇ ਆ ਬਾਰ-ਬਾਰ, ਲੋਥੜਾ ਜਿਹਾ ਬਣ ਜਾਂਦਾ ਹੈ ਉਹ ਮਾਸ ਦਾ ਔਰ ਉਸ ਚੀਜ਼ ਤੋਂ ਬਾਹਰ ਆ ਜਾਂਦਾ, ਸਾਈਡ ਤੋਂ ਬਾਹਰ ਆ ਜਾਂਦਾ। ਉਹਨੂੰ ਅਸੀਂ ਕਹਿੰਦੇ ਜੀ ਹੈਮੋਰਾਇਡ ਹੋਇਆ। ਹੈਮੋਰਾਇਡ ਅਕਸਰ ਬਹੁਤ ਹੀ ਨਾਜ਼ੁਕ ਹੁੰਦੇ ਹੈਗੇ ਆ, ਕਿਉਂਕਿ ਉਹ ਚ ਪਾਣੀ ਜਿਹਾ ਭਰਿਆ ਹੁੰਦਾ, ਫੁੱਲ ਫੁੱਲਾ ਜਿਹਾ ਹੁੰਦਾ, ਉਹਦੇ ਕੱਟ ਲੱਗਾ ਅਕਸਰ ਉੱਤੇ ਕੱਟ ਲੱਗਾ ਖੂਨ ਉਹ ਚ ਬਾਹਰ ਆਉਂਦਾ ਹੈਗਾ। ਇਹ ਚ ਪੇਨ ਵੀ ਇਹ ਚ ਹੁੰਦੀ ਨਾਲ ਹੁੰਦੀ ਹੈਗੀ। ਇਹਦੇ ਨਾਲ ਨਾਲ ਜਦੋਂ ਕਈ ਵਾਰੀ ਸਟੂਲ ਇੰਨਾ ਹਾਰਡ ਹੋ ਜਾਂਦਾ ਕਾਫੀ ਹਾਰਡ, ਔਰ ਪੇਸ਼ੈਂਟ ਨੂੰ ਸਟੂਲ ਆਉਂਦਾ ਹੀ ਨਹੀਂ ਹੈ, ਜ਼ੋਰ ਲਾਉਂਦਾ ਆ, ਸਟੂਲ ਪਿੱਛੋਂ ਭਾਰਾ ਹੋ ਜਾਂਦਾ ਆ, ਹੈਵੀ ਹੋ ਜਾਂਦਾ, ਉਹਦੇ ਨਾਲ ਜਗ੍ਹਾ ਕੇ ਤੰਗ ਹੁੰਦੀ ਹੈ।
ਜੀ,
ਉਹ ਕੀ ਹੁੰਦਾ, ਉੱਥੇ ਅਕਸਰ ਕੱਟ ਲੱਗ ਜਾਂਦਾ, ਉਹ ਫਿਰ ਬਲੀਡਿੰਗ ਤਾਂ ਹੁੰਦੀ ਹੁੰਦੀ, ਪੇਨ ਬੜੀ ਜ਼ਿਆਦਾ ਹੁੰਦੀ ਹੈ ਇਹਦੇ ਵਿੱਚ। ਇਹਨੂੰ ਕਹਿੰਦੇ ਫਿਸ਼ਰਸ ਉਹਦੇ ਵਿੱਚ ਪੇਨ ਬਹੁਤ ਹੁੰਦੀ ਹੈਗੀ, ਇੰਨੀ ਪੇਨ ਹੁੰਦੀ ਕਿ ਪੇਸ਼ੈਂਟ ਕਈ ਵਾਰੀ ਸਟੂਲ ਪਾਸ ਕਰਨ ਤੋਂ ਡਰਦਾ ਹੈ, ਘਬਰਾਉਂਦਾ ਹੈ ਔਰ ਉਹ ਸਟੂਲ ਮਿਸ ਕਰ ਦਿੰਦਾ ਜਾਂ ਖਾਣਾ ਖਾਣ ਘੱਟ ਲੱਗ ਪੈਂਦਾ ਵੀ ਘੱਟ ਖਾਊਂਗਾ ਤੇ ਸਟੂਲ ਮੇਰਾ ਘੱਟ ਪਾਸ ਹੋਊਗਾ, ਤੇ ਮੈਨੂੰ ਡਰ ਡਰਦਾ ਉਤੋਂ।
ਜੀ।
ਉਹ ਉਲਟਾ ਕੀ ਹੁੰਦਾ, ਉਹ ਇਸ ਚੀਜ਼ ਨੂੰ ਹੋਰ ਵੀ ਵਧਾ ਦਿੰਦਾ। ਉਹ ਸਟੂਲ ਹੋਰ ਜੋ ਘੱਟ ਖਾਓਗੇ, ਸਟੂਲ ਘੱਟ ਆਊਗਾ ਨਾ, ਹੋਰ ਹਾਰਡ ਹੋ ਜਾਂਦਾ ਸਟੂਲ।
ਹੂੰ
ਸੋ ਇਹ ਚੀਜ਼ਾਂ ਹੋ ਗਈਆਂ ਕਿ ਬਈ ਬਵਾਸੀਰ ਹੋ ਗਈ, ਬਾਦੀ ਖੂਨੀ ਬਵਾਸੀਰ ਹੋ ਗਈ, ਹੈਮੋਰਾਇਡਸ ਹੋ ਗਏ ਤੇ ਫਿਸ਼ਰਸ ਹੋ ਗਏ। ਇਹ ਤਾਂ ਹੋ ਗਏ ਤਿੰਨ ਚੀਜ਼ਾਂ ਹੋ ਗਈਆਂ। ਚੌਥੀ ਚੀਜ਼ ਇੱਕ ਹੋਰ ਆ, ਉਹਨੂੰ ਕਹਿੰਦੇ ਫਿਸਟੂਲਾ
ਜੀ,
ਭਗੰਦਰ ਵੀ ਕਿਹਾ ਜਾਂਦਾ ਉਹਨੂੰ ਪੰਜਾਬੀ ਚ, ਭਗੰਦਰ ਕਹਿੰਦੇ ਸੀ। ਉਹ ਕੀ ਹੁੰਦਾ ਕਿ ਮਲ ਦਵਾਰ ਦੇ ਸਾਈਡ ਤੇ ਕਿਤੇ ਇੱਕ ਫਿੰਸੀ ਜੀ ਹੋ ਜਾਂਦੀ ਹੈ ਔਰ ਉਹ ਚੋਂ ਅਕਸਰ ਮਵਾਦ ਜਾਂ ਜਾਂ ਪਾਣੀ ਜਾਂ ਜਾਂ ਖੂਨ ਕਈ ਵਾਰੀ ਬਾਹਰ ਆਉਣ ਲੱਗ ਪੈਂਦਾ। ਇਹ ਕੀ ਹੁੰਦਾ ਹੈ ਕਿ ਜਿਨ੍ਹਾਂ ਲੋਕਾਂ ਨੂੰ ਇਹ ਅਕਸਰ ਇਹ ਸਮੱਸਿਆ ਇਕੱਠੀਆਂ ਵੀ ਹੋ ਜਾਂਦੀਆਂ ਨੇ, ਬਵਾਸੀਰ ਨਾਲ ਵੀ ਹੋ ਜਾਂਦੀ ਹੈਗੀ, ਉਹਦੇ ਨਾਲ ਨਾਲ ਇਹ ਇੱਕ ਸਾਈਡ ਤੋਂ ਇੱਕ ਨਵੀਂ ਓਪਨਿੰਗ ਹੋ ਜਾਂਦੀ ਹੈ।
ਹੂੰ
ਐਨਲ ਦੀ ਇੱਕ ਜਦੋਂ ਓਪਨਿੰਗ ਸੀਗੀ ਜਾਂ ਮਲ ਦਵਾਰ ਸੀ, ਉਹਦੇ ਨਾਲ ਦੀ ਇੱਕ ਹੋਰ ਨਵੀਂ ਓਪਨਿੰਗ ਸ਼ੁਰੂ ਹੋ ਜਾਂਦੀ ਹੈ। ਜਿਨ੍ਹਾਂ ਲੋਕਾਂ ਨੂੰ ਤਕਲੀਫ ਬਹੁਤ ਜ਼ਿਆਦਾ ਹੁੰਦੀ ਹੈ, ਉਹਨਾਂ ਨੂੰ ਹੋ ਜਾਂਦੀ ਹੈ। ਔਰ ਅਕਸਰ ਇਹਦੇ ਵਾਸਤੇ ਜਿਹੜੇ ਰੋਗ ਹੈ, ਇਹਨਾਂ ਸਾਰੇ ਰੋਗਾਂ ਵਾਸਤੇ ਸਰਜਰੀ ਇੱਥੇ ਕਰਦੇ ਹੈਗੇ ਆ।
ਹੂੰ।
ਔਰ ਪਰ ਇਹ ਜਿਹੜਾ ਰੋਗ ਹੈ, ਇਹ ਅਸੀਂ ਦੇਖਿਆ ਕਿ ਵੀ ਉਹ ਪਸ ਨਿਕਲੀ ਆਉਂਦੀ ਹੈ। ਇਹ ਜਿਹੜਾ ਫਿਸਟੂਲਾ ਬਹੁਤ ਪੇਨਫੁਲ ਹੁੰਦਾ ਹੈ, ਜਿਹਨੂੰ ਪਤਾ ਉਹਨੂੰ ਪਤਾ ਵੀ ਕਿੰਨਾ ਪੇਨਫੁਲ ਹੁੰਦਾ ਹੈ। ਇੱਕ ਤਾਂ ਹੋ ਗਿਆ। ਦੂਸਰਾ ਹੈ ਕਿ ਅਲਸਰੇਟਿਵ ਕੋਲਾਈਟਿਸ, ਉਹਦੇ ਵਿੱਚ ਖੂਨ ਬੜਾ ਆਉਂਦਾ। ਉਹ ਹੈਗਾ ਮਲ ਦਵਾਰ ਦੇ ਅੰਦਰਲੇ ਹਿੱਸੇ ਦਾ ਰੋਗ, ਯਾਨੀ ਕਿ ਵੱਡੀ ਆਂਤ ਦਾ ਅੰਦਰਲਾ ਹਿੱਸਾ, ਬਾਹਰਲਾ ਹਿੱਸਾ ਨਹੀਂ, ਅੰਦਰਲਾ ਹਿੱਸੇ ਦਾ ਰੋਗ ਹੈ, ਪਰ ਉਹ 'ਚ ਵੀ ਬਲੱਡ ਆਉਂਦਾ। ਕਈ ਵਾਰ ਦੋਨੋਂ ਇਕੱਠੇ ਵੀ ਹੋ ਜਾਂਦੇ ਆ, ਪਤਾ ਨਹੀਂ ਲੱਗਦਾ ਪੇਸ਼ੈਂਟ ਨੂੰ ਅਲਸਰੇਟਿਵ ਕੋਲਾਈਟਿਸ ਹੈ ਕਿ ਮੈਨੂੰ ਪਾਇਲਸ ਹੋਈ ਪਈ ਹੈ। ਇਹ ਚ ਕੀ ਹੁੰਦਾ ਕਿ ਇਹਦੇ ਚ ਪੇਸ਼ੈਂਟ ਜਿਹੜਾ ਹੈ, ਉਹ ਪਹਿਲਾਂ ਉਹਨੂੰ ਜੋ ਖਾਣਾ ਖਾਧਾ ਉਹਨੇ, ਉਹਨੂੰ ਹਲਕਾ ਹਲਕਾ ਸਟੂਲ ਪਤਲਾ ਆਉਂਦਾ, ਜਾਂ ਕਈ ਵਾਰੀ ਖਾਣਾ ਖਾਣ ਦੇ ਨਾਲ ਹੀ ਭੱਜਣਾ ਪੈਂਦਾ ਉਹਨੂੰ। ਫਿਰ ਆਹਿਸਤਾ ਆਹਿਸਤਾ ਉਹ ਸਟੂਲ ਪਤਲਾ ਆਈ ਜਾਂਦਾ ਤੇ ਉਹਨੂੰ ਆਹਿਸਤਾ ਆਹਿਸਤਾ ਜਿਹੜਾ ਹੈਗਾ ਉਹ ਉਹਨੂੰ ਜਿਹੜਾ ਹੈਗਾ ਆ ਖੂਨ ਆਉਣ ਲੱਗ ਪੈਂਦਾ ਉੱਤੇ। ਫਿਰ ਅਸੀਂ ਉਹਨੂੰ ਕਹਿੰਦੇ ਜੀ ਅਲਸਰੇਟਿਵ ਕੋਲਾਈਟਿਸ। ਕੀ ਹੁੰਦਾ ਕਿ ਇੱਕ ਬਾਰ-ਬਾਰ ਸਟੂਲ ਆਉਣ ਕਰਕੇ ਅੰਦਰ ਜ਼ਖਮ ਹੋ ਜਾਂਦੇ ਵੱਡੀ ਆਂਤ 'ਚ ਤੇ ਉਹਨੂੰ ਅਸੀਂ ਅਲਸਰੇਟਿਵ ਕੋਲਾਈਟਿਸ ਕਹਿ ਦਿੰਦੇ। ਇਹ ਬੜਾ ਹੀ ਖਤਰਨਾਕ ਔਰ ਭੈੜਾ ਔਰ ਜਾਨਲੇਵਾ ਰੋਗ ਹੈ ਜੀ।
ਜੀ, ਤੇ ਡਾਕਟਰ ਸਾਹਿਬ, ਜਿਵੇਂ ਇਹ ਇੰਨੀ ਮਤਲਬ ਬਹੁਤ ਹੀ ਭਿਆਨਕ ਬਿਮਾਰੀ ਵੀ ਹੋ ਸਕਦੀ ਹੈ ਕਿਸੇ ਨੂੰ ਇਹ, ਤੇ ਇਹਦੀ ਜੇ ਕਾਰਨਾਂ ਦੀ ਦੇਖੀਏ, ਸ਼ੁਰੂਆਤ ਇਹਦੀ ਕਿਉਂ ਹੁੰਦੀ ਕਿ ਖਾਣਾ ਪੀਣਾ ਸਹੀ ਨਹੀਂ ਹੈਗਾ ਅੱਜ ਦੇ ਸਮੇਂ ਦੇ ਵਿੱਚ, ਉਸ ਕਰਕੇ ਇਹ ਬਿਮਾਰੀ ਇੰਨੀ ਜ਼ਿਆਦਾ ਵੱਧਦੀ ਜਾ ਰਹੀ ਹੈ?
ਬਹੁਤ ਕਾਰਨ ਹੈ ਇਹਦੇ। ਦੇਖੋ, ਖਾਣਾ ਪੀਣਾ ਸਹੀ ਤਾਂ ਚਲੋ ਹੈ ਹੀ ਹੈ, ਮੈਦੇ ਦਾ ਬਹੁਤ ਪ੍ਰਯੋਗ ਹੋ ਗਿਆ ਸ਼ੁਰੂ, ਠੀਕ ਹੈ।
ਹੂੰ।
ਫਿਰ ਮੈਦੇ ਦੇ ਨਾਲ ਨਾਲ ਜੰਕ ਫੂਡ, ਉਹ ਵੀ ਮੈਦੇ ਤੋਂ ਬਣਦਾ ਹੈ।
ਜੀ।
ਪਾਣੀ ਦੀ ਘੱਟ ਵਰਤੋਂ ਹੋਣੀ, ਫਾਈਬਰ ਦਾ ਘੱਟ, ਘੱਟ ਸਬਜ਼ੀਆਂ। ਅੱਜ ਕੱਲ੍ਹ ਨਿਆਣੇ ਸਬਜ਼ੀ ਕਿੱਥੇ ਖਾਂਦੇ ਹੈਗੇ, ਸਬਜ਼ੀ ਨੂੰ ਮੂੰਹ ਚੱਕ ਦਿੰਦੇ ਆ। ਫਿਰ ਮੀਟ ਦੀ ਵਰਤੋਂ ਜ਼ਿਆਦਾ ਕਰਨੀ, ਜਿਹੜੇ ਲੋਕ ਮੀਟ ਦਾ ਇਸਤੇਮਾਲ ਜ਼ਿਆਦਾ, ਉਹਨਾਂ ਲੋਕਾਂ ਨੂੰ ਬਹੁਤ ਹੁੰਦਾ ਹੈ, ਜਿਹੜੇ ਹਰ ਵਕਤ ਹੀ ਮੀਟ ਖਾਈ ਜਾਂਦੇ ਆ।
ਜੀ।
ਮੈਂ ਕਈ ਆਪਣੇ ਲੋਕ ਹੈਗੇ ਜਿਹੜੇ ਤੇ ਮੀਟ ਬਹੁਤ ਖਾਂਦੇ ਆ, ਹੋਰ ਕਮਿਊਨਿਟੀ 'ਚ ਮੀਟ ਬਹੁਤ ਖਾਂਦੇ ਆ, ਬਲੈਕਸ 'ਚ ਮੀਟ ਬਹੁਤ ਖਾਂਦੇ, ਉਹਨਾਂ ਲੋਕਾਂ ਨੂੰ ਬਹੁਤ ਪ੍ਰੋਬਲਮ ਹੁੰਦੀ ਇਸ ਚੀਜ਼ ਦੀ।
ਹੂੰ।
ਅਕਸਰ ਅਸੀਂ ਦੇਖਦੇ ਹਾਂ ਲਾਈਨਾਂ ਲੱਗੀਆਂ ਹੁੰਦੀਆਂ ਉਹਨਾਂ ਦੇ, ਇਹਦਾ ਬਹੁਤ ਬੁਰਾ ਹਾਲ ਹੋ ਜਾਂਦਾ। ਫਿਰ ਕੋਕ ਦੀ, ਮਿੱਠੇ ਦੀ ਵੱਧ ਤੋਂ ਵੱਧ ਵਰਤੋਂ ਕਰਨੀ, ਕੀੜੇ ਅੰਦਰ ਵੱਧ ਜਾਂਦੇ ਪੇਟ 'ਚ, ਉਹਨਾਂ ਕਬਜ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਸਟ੍ਰੈਸ ਫੈਕਟਰ, ਸਟ੍ਰੈਸ ਫੈਕਟਰ ਬਹੁਤ ਵੱਡਾ ਫੈਕਟਰ ਹੈ। ਫਿਰ ਬੇਟਾਈਮਾ ਭੋਜਨ ਕਰਨਾ, ਰਾਤਾਂ ਨੂੰ ਲੇਟ ਸਮੇਂ ਤੱਕ ਭੋਜਨ ਕਰਨਾ, ਰਾਤਾਂ ਨੂੰ ਜਾਗਣਾ, ਠੀਕ ਹੈ ਨਾ? ਤੋ ਇਹ ਸਾਰੀ ਚੀਜ਼ਾਂ ਜਿਹੜੀ ਹੈਗੀਆਂ ਆ, ਕਿਸੇ ਨਸ਼ੇ ਪੱਤੇ ਦਾ ਸ਼ਿਕਾਰ ਹੋਣਾ, ਜਾਂ ਕਈ ਲੋਕ ਬਹੁਤ ਜ਼ਿਆਦਾ ਡਰੱਗਸ ਕਈ ਇਸਤੇਮਾਲ ਕਰਨ ਲੱਗ ਪੈਂਦੇ, ਦਵਾਈਆਂ ਵੀ ਡਰੱਗ ਹੀ ਨੇ ਸਾਰੀਆਂ, ਕੀ ਹੈਗਾ, ਨਸ਼ਾ ਹੀ ਹੈ ਸਾਰਾ, ਉਹਦਾ ਲਗਾਤਾਰ ਇਸਤੇਮਾਲ ਕਰਨਾ ਹੋ ਜਾਂਦਾ। ਤੋ ਇਹਦੇ ਕਈ ਕਾਰਨ ਨੇ। ਇਹ 'ਚ ਸਟ੍ਰੈਸ ਵੀ ਬਹੁਤ ਵੱਡਾ ਕਾਰਨ ਹੈ, ਆਪਣੇ ਅੰਦਰ ਗੱਲਾਂ ਦਬਾ ਲੈਣੀਆਂ ਜਿੰਨਾ ਕਬਜ਼ ਹੋਣ ਲੱਗ ਪੈਂਦੀ ਹੈ। ਤੋ ਕਬਜ਼ ਦੇ ਕਈ ਕਈ ਰੀਜ਼ਨਸ ਨੇ। ਕਬਜ਼ is not only ਕਿ ਬਈ ਆਹੀ ਖਾਣ ਪੀਣ ਦਾ, ਹੋਰ ਵੀ ਰੀਜ਼ਨਸ ਕਬਜ਼ ਦੇ ਬੜੇ ਹੈ। ਸਡਨ ਸ਼ੌਕ ਵਿੱਚ ਹੈਗਾ ਆ ਜਾਂਦਾ ਹੈ। ਤੋ there so many reasons. ਤੁਹਾਡੀ ਸਿਟਿੰਗ ਜੌਬ ਹੈਗੀ ਹੈ, ਸੈਡੈਂਟਰੀ ਲਾਈਫਸਟਾਈਲ ਹੈਗਾ, ਤੁਸੀਂ ਉੱਠ ਕੇ ਕੋਈ ਐਕਸਰਸਾਈਜ਼ ਨਹੀਂ ਕਰਦੇ ਹੈ, ਬੈਠੇ ਰਹਿੰਦੇ ਇੱਕ ਜਗ੍ਹਾ ਦੇ ਉੱਪਰ, ਤੁਸੀਂ ਕੋਈ ਸੈਰ ਨਹੀਂ ਕਰਦੇ, you know ਔਰ ਏਜ ਫੈਕਟਰ ਵੀ ਹੈ ਬਹੁਤ ਵੱਡਾ, ਜਦੋਂ ਉਮਰ ਦੇ ਨਾਲ ਨਾਲ ਕਿਉਂਕਿ ਸਿਸਟਮ ਸਲੋ ਹੋ ਜਾਂਦਾ, ਡਾਈਜੈਸ਼ਨ ਪਾਵਰ ਸਲੋ ਹੋ ਜਾਂਦੀ ਹੈ, ਉਹ ਵੀ ਇੱਕ ਬਹੁਤ ਵੱਡਾ ਫੈਕਟਰ ਹੈਗਾ। So there are multi multi reasons ਨੇ, ਆਪਾਂ ਨਹੀਂ ਕਹਿ ਸਕਦੇ ਵੀ ਆਹ ਰੀਜ਼ਨ ਕਰਕੇ ਹੋਏ ਆ। There are so many other reasons too. ਬੱਚਿਆਂ ਨੂੰ ਹੋ ਰਿਹਾ, ਇਹ ਵੱਡੇ ਨਹੀਂ ਕਿ ਬੱਚੇ, ਜਵਾਨ ਬੱਚੇ, ਛੋਟੇ ਬੱਚੇ ਆ, ਉਹਨਾਂ ਨੂੰ ਹੋ ਰਹੀ ਪਾਇਲਸ, ਬਵਾਸੀਰ ਉਹਨਾਂ ਨੂੰ ਹੋ ਰਹੀ ਹੈਗੀ ਹੈ। ਤੋ ਆਪਾਂ ਫਿਕਸ ਨਹੀਂ ਕਰ ਸਕਦੇ ਵੀ ਇਹਦੇ ਕਰਕੇ ਹੋ ਗਿਆ, ਤੋ ਤੇ ਮੈਨੀ ਮਲਟੀਪਲ ਰੀਜ਼ਨਸ ਨੇ ਜੀ।
ਹਮ ਜੀ ਤੇ ਡਾਕਟਰ ਸਾਹਿਬ, ਕਈ ਲੋਕਾਂ ਨੂੰ ਸੁਣਨ ਮਿਲਦਾ ਕਿ ਬਹੁਤ ਸਾਲ ਹੋ ਜਾਂਦੇ ਨੇ ਉਹਨਾਂ ਨੂੰ ਇਹ ਪ੍ਰੋਬਲਮ ਨਾਲ ਜੂਝਦੇ ਹੋਏ, ਪੁਰਾਣੀ ਤੋਂ ਪੁਰਾਣੀ ਬਵਾਸੀਰ ਹੁੰਦੀ ਹੈ ਜਿਵੇਂ, ਤਾਂ ਕੀ ਇਹਦੀ ਫਿਰ ਸਰਜਰੀ ਹੀ ਕਰਵਾਉਣੀ ਪੈਂਦੀ ਹੈ ਜਾਂ ਫਿਰ ਆਯੁਰਵੇਦ ਦਵਾਈ ਦੇ ਨਾਲ ਇਹਦਾ ਟ੍ਰੀਟਮੈਂਟ ਕੀਤਾ ਜਾ ਸਕਦਾ ਹੈ?
ਦੇਖੋ, ਆਮ ਤੌਰ ਤੇ ਇਹਦਾ ਇਲਾਜ ਕੀ ਹੈਗਾ, ਜਦੋਂ ਆਪਾਂ ਕੋਲਾਈਟਿਸ ਦੀ ਗੱਲ ਕਰੀਏ, ਉਹਦਾ ਇਲਾਜ ਤਾਂ ਐਲੋਪੈਥੀ 'ਚ ਕੋਈ ਨਹੀਂ ਗਾ, ਅਸੀਂ ਉਹਨੂੰ ਸੰਗ੍ਰਹਿਣੀ ਕਹਿੰਦੇ ਆ।
ਜੀ।
ਉਹ 'ਚ ਅਸੀਂ ਕੀ ਕਰੀਦਾ ਕਿ ਅਸੀਂ ਜਿਹੜੀ ਵੱਡੀ ਆਂਤ ਆ, ਉਹਦੀ ਲਾਈਨਿੰਗ ਨੂੰ ਸਹੀ ਕਰਦੇ ਆ ਦਵਾਈਆਂ ਨਾਲ। ਸਾਡੇ ਕੋਲ ਬਹੁਤ ਸਾਰੀ ਦਵਾਈਆਂ, ਅਸੀਂ ਲਾਈਨਿੰਗ ਸਹੀ ਆਪਾਂ ਕਰ ਸਕਦੇ ਹਾਂ, ਉਹ ਹੁੰਦੀ ਵੀ ਹੈ, ਅਸੀਂ ਉਹਦੀ ਲਾਈਨਿੰਗ ਸਹੀ ਕਰਦੇ ਹੈਗੇ ਆ ਔਰ ਵਿਦ ਇਨ ਵਨ ਮੰਥ ਦਸ ਡੇਜ਼ ਦੇ ਵਿੱਚ ਵਿੱਚ ਉਹਦਾ ਜਿਹੜਾ ਬਲੱਡ ਆਉਣਾ ਤਾਂ ਬੰਦ ਹੋ ਜਾਂਦਾ, ਬਾਕੀ ਉਹਨੂੰ ਰਿਕਵਰੀ ਨੂੰ it takes time.
ਤੇ ਡਾਕਟਰ ਸਾਹਿਬ, ਪਹਿਲਾਂ ਕਾਲ ਲੈ ਲੈਂਦੇ ਆਪਾਂ।
ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ, ਬੀਸੀ ਤੋਂ ਕਰਨੇ ਆ।
ਜੀ, ਕੀ ਸਵਾਲ ਹੈ?
ਸਵਾਲ ਇਹ ਹੈ ਜੀ ਕਿ ਮੇਰੀ ਦੇਹ ਤੇ ਮੇਰੇ ਹੱਥਾਂ ਨੂੰ ਪਾਊਡਰ ਜਿਹਾ ਫੀਲ ਹੁੰਦਾ ਰਹਿੰਦਾ ਸਾਰੀ ਦੇਹ ਤੇ।
ਜੀ।
ਤੇ ਜੇ ਉਹ ਮੈਂ ਨਹਾਉਣਾ ਆ ਤਾਂ ਉਹ ਜੋ ਜਿਸਲੇ ਪਾਣੀ ਤੱਤਾ ਪੈਂਦਾ, ਉਹਦੇ ਜਿੱਦਾਂ ਬਲੈਸਟਰ ਜਿਹਾ ਜਾਂ ਬਲੂਨ ਛੋਟੇ ਛੋਟੇ ਕਹਿ ਲਓ, ਹਵਾ ਜਿਹੀ ਭਰ ਜਾਂਦੀ ਹੈ, ਪਤਾ ਨਹੀਂ।
ਜੀ ਡਾਕਟਰ ਸਾਹਿਬ, ਤੁਸੀਂ
ਇਹਦੇ ਬਾਰੇ ਪੁੱਛਣਾ ਹੈ।
ਠੀਕ ਹੈ
ਜੀ। ਇਹ ਜਿੱਦਾਂ ਹੁਣ ਦੇਖ ਕੇ I think skin the condition ਇਹਨਾਂ ਦੀ ਹੈ ਕੋਈ। ਮੈਂ ਉੱਥੇ ਆ ਰਿਹਾ ਸੰਡੇ ਨੂੰ, ਸਰੀ ਹੋਣਾ ਮੈਂ, ਅਗਰ ਆਪ ਜੀ ਮਿਲਣਾ ਚਾਹੋ ਉੱਥੇ ਮਿਲ ਸਕਦੇ ਹੋ ਸਾਨੂੰ, ਤੁਸੀਂ ਮੈਂ ਨੰਬਰ ਦਊਂਗਾ, ਉੱਤੇ ਕਾਲ ਕਰ ਲਿਓ। ਮੋਸਟ ਪ੍ਰੋਬਬਲੀ ਸਕਿਨ ਦੀ ਕੰਡੀਸ਼ਨ ਦਾ ਦੇਖਣਾ ਪਏਗਾ ਵੀ ਆਪਾਂ ਇਦਾਂ ਕੁਝ ਪ੍ਰੋਡਕਟ ਨਹੀਂ ਕਰ ਸਕਦੇ ਕੀ ਹੈਗਾ ਆ। ਤੇ ਜਿੱਦਾਂ ਕਹਿੰਦੇ ਮੈਨੂੰ ਬਲਿਸਟਰ ਬਣ ਜਾਂਦਾ, it must be some kind of sensitivity of skin, ਤਾਂ ਆਪਾਂ ਨੂੰ ਦੇਖਣਾ ਪਏਗਾ ਤੇ ਉਹ ਆਪਾਂ ਦੇਖ ਕੇ ਗੱਲ ਕਰ ਲਾਂਗੇ ਇਹਨਾਂ ਨਾਲ, ਕਿਉਂਕਿ it is not a common thing, ਹਰ ਬੰਦੇ ਨੂੰ ਨਹੀਂ ਹੁੰਦੀ ਹੈ, ਸਪੈਸ਼ਲ ਕੇਸ ਹੋ ਸਕਦਾ, ਕੀ ਹੈ ਰੀਜ਼ਨ ਕੀ ਹੈ ਦੇਖ ਲਾਂਗੇ। ਤੇ ਮੈਂ ਨੰਬਰ ਦਊਂਗਾ, ਮੈਨੂੰ ਤੁਸੀਂ ਆ ਕੇ ਮਿਲ ਲੈਣਾ ਸਰਦਾਰ ਜੀ, ਉਸ ਦਿਨ ਮੈਂ ਸੰਡੇ ਉੱਥੇ ਹੋਵਾਂਗਾ ਜਿਹੜਾ ਸੰਡੇ ਆ ਰਿਹਾ ਹੈਗਾ। ਅੱਛਾ, ਆਪਾਂ ਗੱਲ ਕਰ ਰਹੇ ਸੀਗੇ ਦੀ
ਟ੍ਰੀਟਮੈਂਟ ਦੀ।
ਟ੍ਰੀਟਮੈਂਟ ਦੀ। ਹੁਣ ਕੋਲਾਈਟਿਸ ਤਾਂ ਦੇਖੋ ਇਹੀ ਹੈ ਇਹਦਾ ਟ੍ਰੀਟਮੈਂਟ ਕਿ ਅਸੀਂ ਇਹਨੂੰ ਕੰਟਰੋਲ ਕਰ ਸਕਦੇ ਹਾਂ ਕੋਲਾਈਟਿਸ ਨੂੰ, ਕਿਉਂਕਿ ਉਸ ਨਾ ਹੀ ਉਹਦਾ ਸੰਗ੍ਰਹਿਣੀ ਹੈ ਵੀ ਉਹ ਸੰਗ ਰਹਿਣੀ ਤੁਹਾਡੇ, ਪਰ ਉਹ ਚ ਡਾਈਟ ਅਗਰ ਸਹੀ ਕਰਕੇ ਆਪਾਂ ਉਹਨੂੰ ਕੰਟਰੋਲ ਕਰ ਸਕਦੇ ਹਾਂ। ਅਗਰ ਕਿਸੇ ਨੂੰ ਸੰਗ੍ਰਹਿਣੀ ਬੱਚਿਆਂ ਨੂੰ ਬਹੁਤ ਹੁੰਦੀ ਹੈ, ਜਿਹੜੇ ਬੱਚੇ ਹੁੰਦੇ ਨਾ ਤੇਰਾਂ ਚੌਦਾਂ ਸਾਲ ਤੇ ਬਾਈ ਸਾਲ ਤੱਕ, ਇਹਨਾਂ ਨੂੰ ਬਹੁਤ ਜ਼ਿਆਦਾ ਹੁੰਦੀ। ਉਹ ਅੱਛਾ, ਇੱਕ ਗੱਲ ਹੋਰ ਹੁੰਦੀ ਮੁੰਡਿਆਂ ਨੂੰ ਜ਼ਿਆਦਾ ਹੈਗੀ, ਮੇਲਸ ਨੂੰ ਜ਼ਿਆਦਾ ਹੁੰਦੀ ਹੈ, ਕਿਉਂਕਿ ਮੇਰੇ ਹਿਸਾਬ ਨਾਲ ਪਾਣੀ ਪੂਣੀ ਘੱਟ ਪੀਂਦੇ ਆ, ਇਹਨਾਂ ਨੂੰ ਆਲਰੇਡੀ ਕੋਈ ਨਾ ਕੋਈ ਫੂਡ ਦੀ ਸੈਂਸਿਟੀਵਿਟੀ ਹੁੰਦੀ ਹੈ, ਫੂਡ ਖਾਈ ਤੁਰੇ ਜਾਂਦੇ ਆ, ਜੰਕ ਜੁੰਕ ਬਹੁਤ ਖਾਂਦੇ ਆ, ਉਹਦੇ ਕਰਕੇ ਹੋ ਜਾਂਦੀ ਹੈਗੀ ਹੈ। ਤਾਂ ਪਲੀਜ਼ ਆਪਣੇ ਬੱਚਿਆਂ ਨੂੰ ਥੋੜਾ ਗਾਈਡ ਕਰੋ ਵੀ ਥੋੜਾ ਆਪਾਂ ਸਮਝੀਏ। ਹੁਣ ਹੁਣ ਤਾਂ ਨਵਜੋਤ ਸਿੱਧੂ ਹੁਣਾਂ ਵੀ ਕਰਤਾ ਨਾ ਐਲਾਨ ਕੀਤਾ ਪਿੱਛੇ ਦੇਖੋ ਪਿੱਛੇ, ਤਾਂ ਆਪਾਂ ਨੂੰ ਸਮਝਣਾ ਚਾਹੀਦਾ ਹੈ ਕਿ ਨੈਚੁਰਲ ਫੂਡ, ਘਰ ਦਾ ਬਣਿਆ ਫੂਡ ਕਿੰਨਾ, ਪੰਜਾਬੀ ਭੋਜਨ ਆਪਣਾ ਬਹੁਤ ਚੰਗਾ ਆ, ਬਹੁਤ ਵਧੀਆ ਭੋਜਨ, ਨੰਬਰ ਵਨ ਭੋਜਨ ਆ ਪੰਜਾਬੀ ਆਪਣਾ ਭੋਜਨ ਆ। ਬੱਚੇ ਮੈਂ ਦੇਖਿਆ ਘਰਾਂ 'ਚ ਖਾਂਦੇ ਨਹੀਂਗੇ।
ਮੈਂ ਹਮੇਸ਼ਾ ਕਹਿੰਦਾ ਉਹਨਾਂ ਨੂੰ, ਪੰਜਾਬੀ ਬੋਲੋ, ਪੰਜਾਬੀ ਭੋਜਨ ਖਵਾਓ।
ਹੂੰ।
ਤੋ ਇਹ ਘਰਾਂ 'ਚ ਆਪਾਂ ਨੂੰ ਥੋੜੀ ਆਪਾਂ ਨੂੰ ਇੱਥੇ ਕਰਨੀ ਚਾਹੀਦੀ, ਬਹੁਤ ਘਾਟ ਇਸ ਚੀਜ਼ ਦੀ ਹੈਗੀ ਆ।
ਜੀ।
ਅੱਛਾ, ਦੂਜੇ ਬੰਨੇ ਆਪਾਂ ਦੇਖੀਏ ਬਵਾਸੀਰ। ਬਵਾਸੀਰ ਦੇ ਵਿੱਚ ਜਦੋਂ ਮਾਸ ਬਾਹਰ ਆਂਦਾ, it means problem ਤਾਂ ਕਿਤੇ ਹੋਰ ਹੋਣਾ, ਤਾਂ ਪ੍ਰੋਬਲਮ ਐਕਚੁਅਲੀ ਕਬਜ਼ ਦੀ ਉਹਨਾਂ ਨੂੰ ਹੈਗੀ ਹੈ। ਮੈਨੂੰ ਅਕਸਰ ਲੋਕ ਕਹਿੰਦੇ ਮੇਰਾ ਪੇਟ ਤਾਂ ਦਿਨ 'ਚ ਤਿੰਨ ਵਾਰ ਸਾਫ਼ ਹੁੰਦਾ।
ਹੂੰ।
ਭਾਈ, ਇਹੀ ਤਾਂ ਕਬਜ਼ ਹੈਗੀ ਜਿਹੜਾ ਤਿੰਨ ਵਾਰੀ ਸਾਫ਼ ਹੋਈ ਜਾਂਦਾ ਪਿਆ।
ਹੂੰ।
ਤੋ ਅਸੀਂ ਉਹਨੂੰ ਕਬਜ਼ ਨੂੰ ਸਹੀ ਕਰਦੇ ਪਹਿਲਾਂ, ਉਹਦੇ ਫੂਡ ਨੂੰ ਸੈੱਟ ਕੀਤਾ ਜਾਂਦਾ, ਦਵਾਈ ਦਿੰਦੇ ਆ, ਦਵਾਈ ਨਾਲ ਮਾਸ ਹੁੰਦਾ ਉਹ ਸ਼ਰਿੰਕ ਹੋ ਜਾਂਦਾ।
ਹੂੰ।
ਖੂਨ ਆਉਣਾ ਤਾਂ ਵਿਦਇਨ ਵੀਕ ਔਰ ਦਸ ਡੇਜ਼ ਬੰਦ ਹੋ ਜਾਂਦਾ ਹੈਗਾ, ਤੇ ਦਵਾਈ ਨਾਲ ਮਾਸ ਸ਼ਰਿੰਕ ਹੋ ਜਾਂਦਾ। ਹੁਣ ਅੱਗੇ ਤੋਂ ਨਾ ਹੋਵੇ, ਉਹਦੀ ਪੂਰੀ ਟੈਕਨੀਕ ਦੱਸ ਦਿੰਦੇ ਭਾਈ ਤੁਹਾਡਾ ਪੇਟ ਖਰਾਬ ਹੀ ਨਾ ਹੋਊਗਾ ਤਾਂ ਹੀ ਕਿਤੋਂ ਨਹੀਂ ਹੋਊਗੀ ਨਾ। ਇਹ ਥੋੜੀ ਕਿ ਸਰਜਰੀ ਇੱਥੇ ਕੀ ਕਰਦੇ ਆ, ਉਹ ਮਾਸ ਕੱਟ ਦਿੰਦੇ ਆ, ਸੀ ਕੇ ਉਹ ਤੋੜ ਘਰ ਤੋੜ ਦਿੰਦੇ ਆ, ਉਹ ਛੇ ਮਹੀਨੇ ਫੇਰ ਦੁਬਾਰਾ ਆ ਜਾਂਦਾ, ਉਹ ਕਹਿੰਦਾ ਮੇਰਾ ਫੇਰ ਹੋ ਗਿਆ ਦੁਬਾਰਾ ਜੀ, ਹੁਣ ਇਹੀ ਕੰਮ ਚੱਲੀ ਜਾਂਦਾ।
ਹੂੰ। ਹੂੰ। ਜੀ।
ਪੱਕਾ ਇਹਦਾ ਇੰਤਜ਼ਾਮ ਇਹ ਕਿ ਤੁਸੀਂ ਉਹਦਾ ਅੰਦਰੋਂ ਪਹਿਲਾਂ ਸੈੱਟ ਸਹੀ ਕਰੋ, ਆਪਣਾ ਪੇਟ ਸਹੀ ਕਰੋ, ਉਹ ਸਹੀ ਕਰਦੇ ਆਪਾਂ, ਐਸੀ ਗੱਲ ਹੈ। ਏਦਾਂ ਹੀ ਮੌਕਿਆਂ ਦੇ ਵਿੱਚ ਅਸੀਂ ਜਿਹੜੇ ਹੋ ਜਾਂਦੇ ਆ, ਮੌਕੇ ਹੋ ਜਾਂਦੇ ਆ, ਹੈਮੋਰਾਇਡਸ ਹੋ ਜਾਂਦੇ, ਉਹਨੂੰ ਵੀ ਸੁਕਾ ਦਿੰਦੇ ਆ ਦਵਾਈ ਨਾਲ, ਤੇ ਦੁਬਾਰਾ ਉਹ ਵੀ ਨਹੀਂ ਹੁੰਦੇ ਹੈਗੇ।
ਹੂੰ।
ਫਿਸ਼ਰ ਦੇ ਵਿੱਚ ਕੱਟ ਨੂੰ ਅਸੀਂ ਖੂਨ ਜਿਹੜਾ ਹੁੰਦਾ, ਖੂਨ ਬੰਦ ਹੋ ਜਾਂਦਾ ਜਦੋਂ ਸਾਡੀ ਸਾਡੀ ਦਵਾਈ ਨਾਲ ਜ਼ਖਮ ਭਰ ਜਾਂਦਾ ਅੰਦਰਲੇ, ਤੇ ਖੂਨ ਬੰਦ ਹੋ ਗਿਆ ਤੇ ਗਾਂਹ ਪੇਟ ਸਹੀ ਰਹੂਗਾ ਤਾਂ ਆਪੇ ਨਹੀਂ ਹੋਊਗਾ।
ਹੂੰ।
ਹਾਂ, ਜਿਹੜਾ ਫਿਸਟੂਲਾ ਉਹਨੂੰ ਟਾਈਮ ਲੱਗਦਾ ਬਹੁਤ ਜ਼ਿਆਦਾ, because ਉਹਦੀ ਓਪਨਿੰਗ ਕਾਫੀ ਡੀਪ ਹੋ ਜਾਂਦੀ, ਅੰਦਰ ਤੱਕ ਚੱਲ ਜਾਂਦਾ ਉਹ, ਉਹਦੀ ਰੂਟਸ ਬਹੁਤ ਅੰਦਰ ਤੱਕ ਹੁੰਦੀ ਹੈ, ਤੇ ਉਹਨੂੰ ਟਾਈਮ ਲੱਗਦਾ ਹੈ। ਅਗਰ ਕਿਸੇ ਨੂੰ ਵੈਸੇ ਤਾਂ ਘੱਟ ਹੀ ਹੁੰਦਾ ਲੋਕਾਂ ਨੂੰ, ਪਰ ਅਗਰ ਹੋਵੇ ਤੇ ਸਾਡੇ ਕੋਲ ਦਾ ਟ੍ਰੀਟਮੈਂਟ ਹੈ, ਨਹੀਂ ਤਾਂ ਅਦਰਵਾਈਜ਼ ਫੇਰ ਇੱਥੇ ਉਹਦੀ ਸਰਜਰੀ ਬਹੁਤ ਕਰਦੇ ਬਾਰ-ਬਾਰ, ਇੱਥੇ ਵੀ ਉਹਨੂੰ ਕੱਟੀ ਜਾਣਗੇ।
ਹੂੰ।
ਮੈਂ ਦੇਖਿਆ ਲੋਕਾਂ ਦੀ ਤਿੰਨ ਤਿੰਨ ਚਾਰ ਚਾਰ ਸਰਜਰੀਆਂ ਹੋਈਆਂ ਇੱਥੇ। ਕੋਈ ਸਰਜਰੀ ਨਾ ਕਰਾਓ, ਸਰਜਰੀ ਹੁੰਦੀ ਤਾਂ ਇੰਡੀਆ ਹੁੰਦੀ ਸਰਜਰੀ ਸਹੀ ਹੁੰਦੀ, ਉਹ ਵੀ ਆਯੁਰਵੇਦ ਤਰੀਕੇ ਨਾਲ ਸਰਜਰੀ ਹੁੰਦੀ ਆ, ਪਰ ਆਪਾਂ ਦਵਾਈ ਨਾਲ ਉਹਨੂੰ ਇੱਥੇ ਠੀਕ ਕਰ ਸਕਦੇ ਹਾਂ, ਉਹਨੂੰ ਇੰਡੀਆ ਜਾਣ ਦੀ ਲੋੜ ਨਹੀਂ ਪੈਣੀ।
ਜੀ। ਹੂੰ।
ਤੋ ਆਹ ਸਾਰਾ ਦੇਖੋ, ਆਹ ਜਿਹੜੀ ਚੀਜ਼ ਹੈ ਨਾ, ਇੱਥੋਂ ਇੱਥੋਂ ਜਾ ਕੇ ਤੁਹਾਨੂੰ ਨਿਕਲਣਾ, ਇਹਨੂੰ ਸਹੀ ਕਰੋ ਆਪਣੇ ਨੂੰ, ਬਸ ਪੇਟ ਸਹੀ ਕਰੋ ਤੇ ਦੇਖੋ ਨਜ਼ਾਰੇ ਲਾਈਫ ਦੇ ਕਿੰਨੇ ਵਧੀਆ ਹੁੰਦੇ ਆ।
ਹੂੰ।
ਕਈ ਤਰ੍ਹਾਂ ਦੇ ਰੋਗ ਆਪਾਂ ਇੱਥੋਂ ਮੁਕਤੀ ਪਾ ਸਕਦੇ ਹਾਂ ਜੀ।
ਬਿਲਕੁਲ। ਜੀ, ਤੇ ਨਾਲੇ ਡਾਕਟਰ ਸਾਹਿਬ, ਜਾਣ ਤੋਂ ਪਹਿਲਾਂ ਕੋਈ ਹੋਰ ਜਾਣਕਾਰੀ ਇਸ ਵਿਸ਼ੇ ਸੰਬੰਧੀ ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋ?
ਦੇਖੋ ਜੀ, ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਕੋਈ ਰੋਗ ਹੈ, ਕਿਸੇ ਵੀ ਤਰ੍ਹਾਂ ਦਾ ਰੋਗ ਹੈ, ਸਾਨੂੰ ਦੀ ਕਾਲ ਕਰੋ, ਅਸੀਂ ਤੁਹਾਨੂੰ ਦੱਸ ਦਾਂਗੇ ਤੇ ਟ੍ਰੀਟਮੈਂਟ ਅਸੀਂ ਕਰ ਸਕਦੇ ਨਹੀਂ ਕਰ ਸਕਦੇ, ਕਿੰਨਾ ਕਰ ਸਕਦੇ, ਠੀਕ ਹੈ ਨਾ। ਵੈਸੇ ਤਾਂ ਆਯੁਰਵੇਦ ਚ ਲਗਭਗ ਹਰ ਤਰ੍ਹਾਂ ਦੇ ਰੋਗ ਨੇ। ਪਹਿਲੀ ਗੱਲ ਤਾਂ ਰੋਗੀ ਬਣੋ ਨਾ। ਹੁਣ ਕੋਈ ਤੁਹਾਨੂੰ ਸ਼ੂਗਰ ਆ, ਡਾਇਬਟੀਜ਼ ਦਾ, ਬੀਪੀ ਹਾਈ ਰਹਿੰਦਾ ਆ, ਕੋਈ ਸਕਿਨ ਦੀ ਚਮੜੀ ਦੇ ਰੋਗ ਨੇ, ਜਸਟ ਸਿੰਪਲੀ ਕਾਲ ਅਸ। ਔਰ ਪੂਰੇ ਅਮਰੀਕਾ ਚ ਅਸੀਂ ਕੈਨੇਡਾ ਚ ਦਵਾਈਆਂ ਸ਼ਿਪ ਡੇਲੀ ਕਰ ਰਹੇ ਹਾਂ, ਡੇਲੀ ਸਾਡੀ ਦਵਾਈਆਂ ਨਾਨ ਸਟਾਪ ਸ਼ਿਪਿੰਗ ਹੋ ਰਹੀ ਹੈ।
ਹੂੰ।
ਔਰ ਇਸ ਵੀਕਐਂਡ ਤੇ ਮੈਂ Friday, Saturday, Sunday Edmonton, Calgary, Surrey ਹੋਵਾਂਗਾ। ਅਗਰ ਉੱਥੇ ਕੋਈ ਮਿਲਣਾ ਚਾਹੁੰਦਾ, ਨੰਬਰ ਸਾਡਾ ਨੋਟ ਕਰ ਲਓ ਤੁਸੀਂ, ਸਾਨੂੰ ਕਾਲ ਕਰ ਦਿਓ ਤੇ ਆਪਣੀ ਅਪਾਇੰਟਮੈਂਟ ਦੀ ਬਣਾ ਸਕਦੇ। ਗੱਲਬਾਤ ਸਾਡੀ ਟੋਟਲੀ ਫ੍ਰੀ ਆ, ਉਹਦੀ ਕੋਈ ਚਾਰਜ ਅਸੀਂ ਕਰਦੇ ਨਹੀਂਗੇ।
ਜੀ।
ਨੰਬਰ ਸਾਡਾ ਤੁਸੀਂ ਨੋਟ ਕਰ ਲਓ, ਟੋਲ ਫ੍ਰੀ ਨੰਬਰ ਤੇ ਪਹਿਲਾਂ ਦੇਣ ਲੱਗਾ ਮੈਂ, ਉਹ ਹੈ ਇੱਕ ਅੱਠ ਪੰਜ ਪੰਜ ਦੋ ਨੌਂ ਨੌਂ ਇੱਕ ਪੰਜ ਜ਼ੀਰੋ ਜ਼ੀਰੋ, ਇੱਕ ਅੱਠ ਪੰਜ ਪੰਜ ਦੋ ਨੌਂ ਨੌਂ ਪੰਦਰਾਂ ਸੌ, ਇੱਕ ਅੱਠ ਪੰਜ ਪੰਜ ਦੋ ਨੌਂ ਨੌਂ ਪੰਦਰਾਂ ਸੌ, ਇਹ ਸਾਡਾ ਟੋਲ ਫ੍ਰੀ ਨੰਬਰ ਹੈ। ਤੇ ਜੇ ਕੋਈ ਆਸ-ਪਾਸ ਤੋਂ ਗੱਲ ਕਰਨਾ ਚਾਹੁੰਦਾ ਹੈ, ਟੋਲ ਫ੍ਰੀ ਨੰਬਰ ਨਹੀਂ ਯੂਜ਼ ਕਰਨਾ, ਤੇ ਨੰਬਰ ਅਸੀਂ ਹੋਰ ਦੇ ਦਿੰਦੇ ਹਾਂ, ਨੌਂ ਜ਼ੀਰੋ ਪੰਜ ਸੱਤ ਨੌਂ ਨੌ ਪੰਦਰਾਂ ਸੌ, ਨੌਂ ਜ਼ੀਰੋ ਪੰਜ ਸੱਤ ਨੌਂ ਨੌ ਪੰਦਰਾਂ ਸੌ। ਸਾਡਾ ਇੱਕ YouTube channel ਵੀ ਹੈ ਬਾਇਓਵੇ ਕਲੀਨਿਕ ਦੇ ਨਾਂ ਤੇ, ਬਾਇਓਵੇ ਕਲੀਨਿਕ ਦੇ ਨਾਂ ਤੇ। ਸਾਡੀ ਵੈਬਸਾਈਟ ਤੇ ਵਿਜ਼ਿਟ ਕਰ ਸਕਦੇ ਹੋ, ਬਾਇਓਵੇ ਡਾਟ ਸੀ ਏ ਤੇ ਜਾ ਕੇ ਉੱਥੋਂ ਬੁਕਿੰਗ ਕਰ ਸਕਦੇ ਹੋ। ਜੋ ਆ ਗਿਆ ਜੀ, thank you so much.
ਜੀ, ਤੇ ਡਾਕਟਰ ਸਾਹਿਬ, ਇੱਕ ਵਾਰੀ ਜਿਹੜਾ ਤੁਹਾਡਾ ਆਉਣ ਵਾਲਾ ਟੂਰ ਹੈ, ਉਹਦੇ ਬਾਰੇ ਵੀ ਜ਼ਰੂਰ ਦੱਸ ਦਿਓ।
ਉਹ ਮੈਂ ਹੁਣੀ ਦੱਸ ਕੇ ਹਟਿਆ ਜੀ, ਫਰਾਈਡੇ, ਸੈਟਰਡੇ, ਸੰਡੇ, ਯਾਨੀ ਕਿ ਉਨੱਤੀ, ਤੀਹ, ਇੱਕ ਨੂੰ ਮੈਂ ਹੋਵਾਂਗਾ ਐਡਮਿੰਟਨ, ਕੈਲਗਰੀ, ਸਰੀ, ਉੱਥੇ ਆ ਕੇ ਤੁਸੀਂ ਮਿਲ ਸਕਦੇ ਹੋ। ਐਡਰੈਸ ਵਗੈਰਾ ਤੁਹਾਨੂੰ ਸਾਰਾ ਫੋਨ ਕਰੋਗੇ ਤੁਹਾਨੂੰ ਦੱਸ ਦਾਂਗੇ। ਨੰਬਰ ਫੇਰ ਨੋਟ ਕਰ ਲਓ, ਇੱਕ ਅੱਠ ਪੰਜ ਪੰਜ ਦੋ ਨੌਂ ਨੌਂ ਇੱਕ ਪੰਜ ਜ਼ੀਰੋ ਜ਼ੀਰੋ, ਇੱਕ ਅੱਠ ਪੰਜ ਪੰਜ ਦੋ ਨੌਂ ਨੌਂ ਪੰਦਰਾਂ ਸੌ।
ਜੀ, ਤੇ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਜੁੜਨ ਦੇ ਲਈ ਸਾਡੇ ਨਾਲ। ਤਾਂ ਇਸੇ ਅੱਜ ਦਾ ਸਾਡਾ programme Hamdard health talk show ਤੇ ਬਾਇਓਵੇ ਕਲੀਨਿਕ ਤੋਂ ਡਾਕਟਰ ਸਰਬਜੀਤ ਕੰਬੋਜ ਜੀ ਅੱਜ ਸਾਡੇ ਨਾਲ ਜੁੜੇ ਸੀ ਤੇ ਉਹਨਾਂ ਦੇ ਵੱਲੋਂ ਬਵਾਸੀਰ ਨੂੰ ਲੈ ਕੇ ਕਾਫੀ ਵਧੀਆ ਜਾਣਕਾਰੀ ਸਾਂਝੀ ਕੀਤੀ ਗਈ ਹੈ। ਜੇਕਰ ਤੁਹਾਨੂੰ ਵੀ ਕੋਈ ਪ੍ਰੋਬਲਮ ਹੈ ਇਸ ਤਰ੍ਹਾਂ ਦੀ, ਤਾਂ ਤੁਸੀਂ ਆਯੁਰਵੇਦ ਢੰਗ ਦੇ ਨਾਲ ਉਸ ਦਾ ਬਾਇਓਵੇ ਕਲੀਨਿਕ ਤੇ ਜਾ ਕੇ ਆਪਣਾ ਇਲਾਜ ਕਰਵਾ ਸਕਦੇ ਹੋ ਜਾਂ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਹੈਲਥ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।